ਸੇਵਾ ਵੀ ਕਰਦਾ ਸੀਗਾ?
ਹਾਂ ਪੁੱਤ, ਸੇਵਾ ਬਹੁਤ ਕਰਦਾ ਸੀ। ਸੇਵਾ ਤਾਂ ਮਾੜਾ ਜਿਹਾ ਵੀ ਉਹ ਉਹਦੀ ਆ ਕੇ ਕੋਲੇ ਬੈਠਦਾ, ਸਾਰਾ ਮੈਨੂੰ ਪੁੱਛਦਾ, ਬੇਬੇ ਕੀ ਠੀਕ ਹੈ? ਹਾਂ, ਤੇਰੇ ਬਾਪੂ ਦੇ ਸੱਟਾਂ ਵੱਜੀਆਂ। ਇਹਦੇ ਇਹਦੇ ਆਪ ਹੀ ਨਵਾਉਂਦਾ, ਆਪ ਹੀ ਇਹਦੇ ਕੱਪੜਾ ਲੀੜਾ ਬਦਲਦਾ। ਇਹ ਉਹ ਹੋ ਗਿਆ ਸੀ, ਐਕਸੀਡੈਂਟ ਹੋ ਗਿਆ ਸੀ ਇਹਦਾ, ਆਪ ਹੀ ਸਾਰਾ ਸਾਂਭਦਾ ਸੀ।
ਘਰ ਦੇ ਕੰਮ ਹੱਥ ਵਟਾਉਂਦਾ ਸੀਗਾ?
ਹਾਂ, ਸਾਰੇ ਕੰਮ ਨਾਲ ਕਰਾਉਂਦਾ ਸੀ ਆਪਣੀ ਮੰਮੀ। ਹਾਂ, ਖੇਤੀ ਕਰਦੇ ਆ ਪੁੱਤ, ਖੇਤੀ ਖੇਤੀ ਦੇ ਕੰਮ ਵੀ ਨਾਲ ਜਾਂਦਾ।
ਖੇਤੀ ਕਰਦੇ?
ਹੁਣ ਤੜਕੇ ਸੁਨੇਹਾ ਉੱਠ ਕੇ ਆਪਣੇ ਡੈਡੀ ਦੇ ਨਾਲ ਜਾਂਦਾ ਸੀ। ਅਸੀਂ ਕਹਿੰਦੇ ਹਾਂ ਪੁੱਤ ਵੀ ਤੁਸੀਂ ਵੀ ਪੜ੍ਹੋ ਭਾਈ, ਤੁਸੀਂ ਵੀ ਉਹ ਬਣੋ ਹੈਂ, ਆਪਣੇ ਦਾਦਾ ਦਾਦੀ ਦੇ ਕੋਲੇ ਬਹਿ ਕੇ ਆ ਉਹਨਾਂ ਦਾ ਬਜ਼ੁਰਗਾਂ ਦੀ ਗੱਲ ਸੁਣੋ ਤੁਸੀਂ ਹੈਂ। ਜਿਵੇਂ ਮੇਰਾ ਪੋਤਾ ਮੈਨੂੰ ਉਹ ਕਰਦਾ, ਸਾਰੇ ਤੁਸੀਂ ਵੀ ਐਂ ਉਹ ਕਰੋ। ਮੈਂ ਤਾਂ ਸਾਰਿਆਂ ਨੂੰ ਐਂ ਕਹਿਣਾ ਚਾਹੁੰਦੀ ਹਾਂ, ਜਿਵੇਂ ਮੇਰਾ ਪੋਤਾ ਪੜ੍ਹ ਗਿਆ ਪੁੱਤ, ਐਂ ਤੁਸੀਂ ਵੀ ਪੜ੍ਹੋ, ਤੁਸੀਂ ਵੀ ਉਹ ਕੋਈ ਉਹ ਨਾ ਕਰੋ। ਜਿਵੇਂ ਸਾਡੇ ਕੋਲ ਆ ਕੇ ਸਾਡੀ ਫੇਰ ਦੁੱਖ ਸੁੱਖ ਪੁੱਛਦਾ, ਸੇਵਾ ਕਰਦਾ।
ਮੇਰਾ ਨਾਮ ਹਰਕਿਰਨ ਦਾਸ ਹੈ ਜੀ। ਮੈਂ ਪਿੰਡ ਸੇਖਾ, ਜ਼ਿਲ੍ਹਾ ਬਰਨਾਲਾ ਦਾ ਰਹਿਣ ਵਾਲਾ। ਮੈਂ ਜੇ ਈ ਐਡਵਾਂਸ ਦੋ ਹਜ਼ਾਰ ਪੱਚੀ ਦਾ ਪੇਪਰ ਕਲੀਅਰ ਕਰਿਆ ਜੀ ਅਤੇ ਇਹਦੇ ਵਿੱਚ ਮੇਰਾ ਰੈਂਕ ਨੜਿਨਵੇਂ ਸੌ ਬਹੱਤਰ ਕੈਟਾਗਰੀ ਰੈਂਕ ਹੈ ਮੇਰਾ, O B C N C L. ਅਤੇ ਇਸ ਨੂੰ ਇਹ ਦੋ ਪੇਪਰ ਹੁੰਦੇ ਨੇ ਜੇ ਈ ਦੇ। ਪਹਿਲਾ ਪੇਪਰ ਜੇ ਈ ਮੇਨਸ ਹੁੰਦਾ ਹੈ, ਫਿਰ ਜੇ ਈ ਐਡਵਾਂਸ ਹੁੰਦਾ ਹੈ। ਜੇ ਆਪਾਂ ਜੇ ਈ ਮੇਨਸ ਕਲੀਅਰ ਕਰੀਏ ਤਾਂ ਆਪਾਂ ਨੂੰ ਜੇ ਈ ਐਡਵਾਂਸ ਪੇਪਰ ਦੇਣ ਦਾ ਮੌਕਾ ਮਿਲਦਾ ਹੈ। ਅਤੇ ਮੈਂ ਜੋ ਪਹਿਲਾਂ ਮੈਂ ਜੇ ਈ ਮੇਨਸ ਦਾ ਪੇਪਰ ਦਿੱਤਾ, ਫਿਰ ਮੇਰਾ ਉਹ ਕਲੀਅਰ ਹੋਣ ਤੋਂ ਬਾਅਦ ਮੈਂ ਜੇ ਈ ਐਡਵਾਂਸ ਦਾ ਅਠਾਰਾਂ ਮਈ ਨੂੰ ਮੈਂ ਪੇਪਰ ਦਿੱਤਾ ਅਤੇ ਦੋ ਜੂਨ ਨੂੰ ਮੇਰਾ ਰਿਜ਼ਲਟ ਆਇਆ ਅਤੇ ਜਿਸ ਵਿੱਚ ਜਿਸ ਵਿੱਚ ਮੇਰਾ ਰੈਂਕ ਨੜਿਨਵੇਂ ਸੌ ਬਹੱਤਰ ਆਇਆ ਹੈ। ਮੈਂ ਜ਼ਿਆਦਾ ਅਮੀਰ ਫੈਮਿਲੀ 'ਚੋਂ ਬਿਲੋਂਗ ਨਹੀਂ ਕਰਦਾ। ਸਾਡੇ ਮੈਂ ਇੱਕ ਨੋਰਮਲ ਫੈਮਿਲੀ 'ਚੋਂ ਪੜ੍ਹ ਬਿਲੋਂਗ ਕਰਦਾ ਹਾਂ ਅਤੇ ਮੈਂ ਸਾਰਿਆਂ ਨਾਲੋਂ ਪਹਿਲਾਂ ਆਪਣੀ ਪੜ੍ਹਾਈ ਸਰਕਾਰੀ ਸਕੂਲ ਵਿੱਚ ਹੀ ਕੀਤੀ ਹੈ। ਦਸਵੀਂ ਤੱਕ ਮੈਂ ਸਰਕਾਰੀ ਸਕੂਲ, ਆਪਣੇ ਪਿੰਡ ਦੇ ਸਕੂਲ ਵਿੱਚ ਪੜ੍ਹਿਆ। ਉਸ ਤੋਂ ਬਾਅਦ ਮੈਂ ਮੈਰੀਟੋਰੀਅਸ ਸਕੂਲ ਦਾ ਪੇਪਰ ਦਿੱਤਾ ਅਤੇ ਉਸ ਵਿੱਚ ਮੈਂ ਆਪਣਾ ਵਧੀਆ ਉਹ ਮੈਂ ਕਲੀਅਰ ਕੀਤਾ ਅਤੇ ਮੈਨੂੰ ਮੈਰੀਟੋਰੀਅਸ ਸਕੂਲ ਪਟਿਆਲਾ ਵਿੱਚ ਦਾਖਲਾ ਮਿਲ ਗਿਆ ਅਤੇ ਮੈਂ ਉੱਥੇ ਆਪਦੀ ਪਲੱਸ ਵਨ ਪਲੱਸ ਟੂ ਕੀਤੀ। ਮੈਂ ਜਿਵੇਂ ਕਿ ਤੁਹਾਨੂੰ ਦੱਸਿਆ ਕਿ ਮੈਂ ਨੋਰਮਲ ਫੈਮਿਲੀ 'ਚੋਂ, ਅਸੀਂ ਪੈਸੇ ਜ਼ਿਆਦਾ ਪੇਡ ਕੋਚਿੰਗ ਅਫੋਰਡ ਨਹੀਂ ਕਰ ਸਕਦੇ ਸੀ ਅਤੇ ਪਰ ਪੰਜਾਬ ਸਰਕਾਰ ਵੱਲੋਂ ਚਲਾਈ ਗਈ ਕੋਚਿੰਗ ਅਵੰਤੀ ਔਨਲਾਈਨ ਕੋਚਿੰਗ ਨਾਲ ਮੈਨੂੰ ਬਹੁਤ ਜੇ ਆਪਣੀ ਜੇ ਈ ਕਲੀਅਰ ਕਰਨ ਵਿੱਚ ਹੈਲਪ ਮਿਲੀ। ਮੈਂ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਇਹ ਪੇਪਰ 'ਚ ਤਾਂ ਜਿੰਨਾ ਹੀ ਪੜ੍ਹੀਏ ਉਨਾ ਹੀ ਘੱਟ ਹੁੰਦਾ, ਪਰ ਫਿਰ ਵੀ ਜੇ ਆਪਾਂ ਅੰਦਾਜ਼ੇ ਹੀ ਲਾਈਏ ਤਾਂ ਸਕੂਲ ਤੋਂ ਬਾਅਦ ਪੰਜ ਛੇ ਘੰਟੇ ਮੈਂ ਪੜ੍ਹਦਾ ਸੀ। ਮੈਂ ਮੇਰੇ ਘਰ ਵਿੱਚ ਮੇਰੇ ਮਾਤਾ ਪਿਤਾ ਅਤੇ ਮੇਰੇ ਦਾਦਾ ਦਾਦੀ, ਮੇਰੀਆਂ ਦੋ ਭੈਣਾਂ ਅਤੇ ਮੈਂ ਰਹਿੰਦਾ ਹਾਂ। ਮੇਰੇ ਪਿਤਾ ਜੀ ਫਾਰਮਰ ਨੇ ਅਤੇ ਉਹ ਖੇਤੀ ਕਰਦੇ ਨੇ। ਸਾ ਮੈਂ ਆਪਣੇ ਪਿਤਾ ਜੀ ਦੀ ਖੇਤੀ 'ਚ ਹੈਲਪ ਕਰਦਾ। ਅਸੀਂ ਸਬਜ਼ੀਆਂ ਵਗੈਰਾ ਵੀ ਬੀਜ ਲੈਂਦੇ ਹਾਂ ਅਤੇ ਇਸ ਨਾਲ ਹੀ ਸਾਡੇ ਪਰਿਵਾਰ ਦਾ ਗੁਜ਼ਾਰਾ ਚੱਲਦਾ ਹੈ। ਮੇ ਅਤੇ ਮੇਰੇ ਮਾਤਾ ਜੀ ਇੱਕ ਹਾਊਸ ਵਾਈਫ ਨੇ ਅਤੇ ਉਹ ਇੱਕ ਹਾਊਸ ਵਾਈਫ ਦੇ ਨਾਲ ਨਾਲ ਸ ਸਿਲਾਈ ਦਾ ਕੰਮ ਵੀ ਕਰਦੇ ਨੇ। ਜਿਹੜੇ ਪਿੰਡ ਵਿੱਚ ਸਾਡੇ ਕੱਪੜੇ ਸਿਉਣ ਵਾਸਤੇ ਆ ਜਾਂਦੇ ਹਨ ਅਤੇ ਉਹ ਸਿਉਂ ਕੇ ਸਾਡੇ ਇਸ ਤਰ੍ਹਾਂ ਹੀ ਸਾਡੇ ਪਰਿ ਪਰਿਵਾਰ ਦਾ ਗੁਜ਼ਾਰਾ ਚੱਲਦਾ ਹੈ। ਸਰ ਮੈਨੂੰ ਜਦੋਂ ਮੈਂ ਆਪਣਾ ਮੈਨੂੰ ਇੱਕ ਆਪਣੇ ਮੇਰੇ ਟੀਚਰ ਦਾ ਫੋਨ ਆਇਆ ਕਿ ਤੁਹਾਨੂੰ ਜੇ ਈ ਦਾ ਪੇਪਰ ਪਾਸ ਕਰਨ 'ਤੇ ਤੁਹਾਨੂੰ ਸੀ ਐਮ ਭਗਵੰਤ ਮਾਨ ਜੀ ਵੱਲੋਂ ਬੁਲਾਇਆ ਗਿਆ ਹੈ, ਅਤੇ ਅਸੀਂ ਉੱਥੇ ਗਏ ਚੰਡੀਗੜ੍ਹ ਵਿੱਚ ਸੀ ਐਮ ਹਾਊਸ, ਅਤੇ ਉੱਥੇ ਸਾਨੂੰ ਭਗਵੰਤ ਮਾਨ ਜੀ ਨੇ ਬਹੁਤ ਜ਼ਿਆਦਾ ਸਪੋਰਟ, ਅੱਗੇ ਵਧਣ ਵਾਸਤੇ ਸਪੋਰਟ ਕੀਤਾ ਸਾਡੇ ਨਾਲ। ਜਿਵੇਂ ਤੁਹਾਨੂੰ ਪਤਾ ਹੈ ਕਿ ਉਹ ਆਮ ਜਨਤਾ ਨਾਲ ਬਹੁਤ ਪਰਸਨਲੀ ਗੱਲ ਕਰਦੇ ਹਨ ਅਤੇ ਉਹਨਾਂ ਨਾਲ ਸਾਰੀ ਆਪਦੀ ਗੱਲਬਾਤ ਸਾਂਝੀ ਕਰਦੇ ਹਨ, ਅਤੇ ਮੇ ਸਾਡੇ ਵਰਗੇ ਸਟੂਡੈਂਟਸ ਨਾਲ ਵੀ ਅਤੇ ਸਾਡੇ ਪੇਰੈਂਟਸ ਨਾਲ ਵੀ ਉਹਨਾਂ ਨੇ ਗੱਲ ਕੀਤੀ, ਸਾਨੂੰ ਅੱਗੇ ਵਧਣ ਲਈ ਸਪੋਰਟ ਕੀਤਾ ਅਤੇ ਮੋਟੀਵੇਸ਼ਨ ਦਿੱਤਾ ਵੀ ਤੁਸੀਂ ਆਪਦਾ ਗੋਲ ਅਚੀਵ ਕਰ ਸਕਦੇ ਹੋ ਅਤੇ ਪੰਜਾਬ ਦੇ ਵਾਸੀ ਹੋਣ ਦੇ ਨਾਤੇ ਤੁਸੀਂ ਪੰਜਾਬ ਦਾ ਨਾਮ ਰੌਸ਼ਨ ਕਰ ਸਕਦੇ ਹੋ। ਮੈਂ ਅੱਗੇ ਵੀ ਮੈਂ ਬੀਟੈਕ ਕਰਕੇ ਆਪਣੀ ਇੰਜੀਨੀਅਰਿੰਗ ਦੀ ਪੜ੍ਹਾਈ ਪੂਰੀ ਕਰਕੇ ਇੰਜੀਨੀਅਰ ਬਣਨਾ ਚਾਹੁੰਦਾ। ਮੇਰੇ ਮਾਤਾ ਪਿਤਾ ਦਾ ਤਾਂ ਜੀ ਮੇਰੇ ਸ਼ੁਰੂ ਤੋਂ ਹੀ ਬਹੁਤ ਜ਼ਿਆਦਾ ਸਹਿਯੋਗ ਰਿਹਾ, ਹਰੇਕ ਟਾਈਮ 'ਤੇ ਉਹਨਾਂ ਨੇ ਮੇਰੀ ਸਪੋਰਟ ਕੀਤੀ, ਅਤੇ ਮੇਰੇ ਅਧਿਆਪਕਾਂ ਨੇ ਵੀ ਮੇਰੇ ਬਹੁਤ ਜ਼ਿਆਦਾ ਮੇਰੇ ਜੀਵਨ ਦੇ ਵਿੱਚ ਸਹਿਯੋਗ ਰਿਹਾ। ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ, ਮੈਂ ਸਰਕਾਰੀ ਸਕੂਲ ਦੇ ਵਿੱਚ ਹੀ ਪੜ੍ਹਦਾ ਸੀ, ਉਹਨਾਂ ਨੇ ਮੈਨੂੰ ਹਮੇਸ਼ਾ ਪੜ੍ਹਨ ਵਾਸਤੇ ਪ੍ਰੇਰਿਤ ਕੀਤਾ ਅਤੇ ਬੁਰੀ ਸੰਗਤ ਤੋਂ ਹਮੇਸ਼ਾ ਬਚਾਉਂਦੇ ਰਹੇ, ਅਤੇ ਜਿਸ ਨਾਲ ਮੈਂ ਆਪਣੀ ਜੀਵਨ ਜੀਵਨ ਵਿੱਚ ਇੱਕ ਅੱਛਾ ਚੰਗਾ ਵਿਦਿਆਰਥੀ ਬਣ ਸਕਿਆ। ਇਸ ਲਈ ਮੈਂ ਉਹਨਾਂ ਦਾ ਉਹਨਾਂ ਦੇ ਸਦਕਾ ਹੀ ਅੱਜ ਆਪਣਾ ਪੇਪਰ ਕਲੀਅਰ ਕੀਤਾ ਹੈ। ਅਤੇ ਮੈਂ ਬਾਅਦ 'ਚੋਂ ਮੈਂ ਜਦੋਂ ਮੈਂ ਮੈਰੀਟੋਰੀਅਸ ਸਕੂਲ ਗਿਆ, ਉੱਥੇ ਦੇ ਅਧਿਆਪਕ ਵੀ ਮੇਰੇ ਬਹੁਤ ਚੰਗੇ ਰਹੇ। ਮੇਰੇ ਇੰਚਾਰਜ ਸ਼੍ਰੀਮਤੀ ਰਮਨਪ੍ਰੀਤ ਕੌਰ, ਉਹਨਾਂ ਨੇ ਮੇਰਾ ਬਹੁਤ ਸਾਥ ਦਿੱਤਾ। ਮੈਂ ਆਪਣੇ ਨਾਲ ਦੇ ਸਾਥੀਆਂ ਨੂੰ ਕਹਿਣਾ ਚਾਹੁੰਦਾ ਵੀ ਅੱਜ ਪੜ੍ਹਾਈ ਸਾਰਿਆਂ ਨਾਲੋਂ ਵੱਡਾ ਸ਼ਸਤਰ ਹੈ ਇੱਕ ਵਿਦਿਆਰਥੀ ਦਾ, ਅਤੇ ਜਿਹੜਾ ਕੁਛ ਵੀ ਹੈ ਅੱਜ ਪੜ੍ਹਾਈ ਦੇ ਨਾਲ ਹੀ ਹੈ। ਤੁਸੀਂ ਆਪਣਾ ਇੱਕ ਜੀਵਨ ਵਿੱਚ ਇੱਕ ਗੋਲ ਸੈੱਟ ਕਰੋ ਅਤੇ ਆਪਣਾ ਉਸ ਗੋਲ 'ਤੇ ਹੀ ਫੋਕਸ ਕਰਦੇ ਰਹੋ, ਉਸ 'ਤੇ ਕੰਮ ਕਰਦੇ ਰਹੋ, ਤਾਂ ਕਿ ਤੁਹਾਨੂੰ ਜ਼ਿੰਦਗੀ ਵਿੱਚ ਸਕਸੈਸ ਪਾਉਣ ਤੋਂ ਕੋਈ ਨਾ ਰੋਕ ਸਕੇ।
ਮੇਰੇ ਬੇਟੇ ਨੇ ਜੀ ਐਡਵਾਂਸ ਦਾ ਪੇਪਰ ਪਾਸ ਕੀਤਾ। ਇਹ ਦੋ ਪੇਪਰ ਹੁੰਦੇ ਨੇ, ਪਹਿਲਾਂ ਮੇਨਸ ਹੁੰਦਾ, ਮੇਨਸ ਦਾ ਪੇਪਰ ਹੋਇਆ ਸੀਗਾ ਅਤੇ ਉਹਦਾ ਰਿਜ਼ਲਟ ਆਇਆ। ਜੇ ਉਹ ਰਿਜ਼ਲਟ 'ਚੋਂ ਪਾਸ ਹੋਵੇ ਤਾਂ ਫਿਰ ਜੀ ਐਡਵਾਂਸ ਦਾ ਪੇਪਰ ਹੁੰਦਾ, ਫਿਰ ਤਾਂ ਹੀ ਦੂਜਾ ਪੇਪਰ ਹੁੰਦਾ। ਦੂਜਾ ਪੇਪਰ ਵੀ ਇਹਨੇ ਕਲੀਅਰ ਕੀਤਾ, ਦੋ ਜੂਨ ਨੂੰ ਰਿਜ਼ਲਟ ਆਇਆ ਉਹਦਾ ਅਤੇ ਉਹਦਾ ਬਹੁਤ ਵਧੀਆ ਰੈਂਕ ਆਇਆ। ਇਹ ਤਾਂ ਰਾਜੇ ਘੰਟਿਆਂ ਦਾ ਤਾਂ ਇਹਦਾ ਪਤਾ ਹੀ ਨਹੀਂ ਹੈਗਾ, ਇਹ ਤਾਂ ਟਾਈਮ 'ਚੋਂ ਇਹ ਪੜ੍ਹਦਾ ਹੀ ਰਹਿੰਦਾ ਸੀ ਬਸ, ਜਿਵੇਂ ਕਿ ਕੋਈ ਕੰਮ ਹੁੰਦਾ। ਇਹ ਕੰਮ ਕਰਨ ਕੰਮ ਦਾ ਵੀ ਜਿਵੇਂ ਹੁਣ ਉੱਥੇ ਪੜ੍ਹਦਾ ਸੀ, ਪਟਿਆਲੇ ਪੜ੍ਹਦਾ ਸੀ, ਜਦੋਂ ਵੀ ਛੁੱਟੀਆਂ 'ਚ ਆਇਆ ਹੁੰਦਾ, ਜਿਵੇਂ ਹੁਣ ਜੂਨ ਦੀ ਛੁੱਟੀਆਂ ਲਾ ਲਓ, ਜੂਨ ਦੀ ਜੀਰੀ ਦਾ ਮਹੀਨਾ ਹੁੰਦਾ, ਇਹਨੇ ਆਪਣਾ ਖੇਤੀ 'ਚ ਵੱਟਾਂ ਪਾਉਣੀਆਂ, ਸਾਰਾ ਕੰਮ, ਹਰ ਕੰਮ ਇਹਨੇ ਆਪਣੇ ਫਾਦਰ ਦੇ ਨਾਲ ਕਰਵਾਉਣਾ। ਸਾਰਾ ਕੰਮ ਇਹਨੇ ਜਾ ਕੇ, ਜਿਵੇਂ ਰੋਟੀ ਵਗੈਰਾ, ਕਿੰਨਾ ਕੰਮ ਹੋ ਜਾਂਦਾ ਉੱਥੇ ਜੀਰੀ ਲਾਉਂਦੇ ਨੇ, ਉਹ ਸਾਰਾ ਕੰਮ। ਪਰ ਜਦ ਵੀ ਇਹਦਾ ਵਿੱਚ ਨੂੰ ਟਾਈਮ ਲੱਗਦਾ, ਇਹਨੇ ਨਾਲ ਦੀ ਨਾਲ ਪੜ੍ਹਨਾ। ਇਹਨੇ ਪੜ੍ਹਦਾ ਤਾਂ ਹਰ ਟਾਈਮ ਰਹਿੰਦਾ ਹੀ ਸੀਗਾ, ਪੜ੍ਹਦਾ ਤਾਂ ਰਹਿੰਦਾ ਸੀ ਵੀ ਜਦੋਂ ਕੋਈ ਕੰਮ ਹੁੰਦਾ ਉੱਠ ਕੇ ਕੰਮ ਕਰਦਾ ਅਤੇ ਦਾਦਾ ਦਾਦੀ ਦਾ ਵੀ ਖਿਆਲ ਰੱਖਦਾ। ਅਤੇ ਜਿਵੇਂ ਹੁਣ ਬੱਚੇ ਅੱਜ ਕੱਲ੍ਹ ਦੇ ਤਾਂ ਮੋਬਾਇਲਾਂ 'ਚੋਂ ਨਹੀਂ ਨਿਕਲਦੇ, ਇਹਦਾ ਤਾਂ ਇਹੋ ਜਿਹਾ ਸੀਗਾ, ਇਹ ਤਾਂ ਅਸਲ ਪੜ੍ਹਨ ਤੋਂ ਬਿਨਾਂ ਮੋਬਾਇਲ ਚੱਕਦਾ ਹੀ ਨਹੀਂ ਸੀ। ਉੱਥੇ ਤਾਂ ਦੇਖੋ ਮੈਰੀਟੋਰੀਅਸ ਤਾਂ ਮੋਬਾਇਲ ਅਲਾਊਡ ਹੀ ਨਹੀਂ ਹੈਗਾ, ਅਤੇ ਘਰੇ ਮੋਬਾਇਲ ਸੀਗਾ, ਵਾਈਫਾਈ ਲੱਗੀ ਵੀ ਹੈ, ਬੱਚਿਆਂ ਦੀ ਸਹੂਲਤ ਕਰਕੇ ਅਸੀਂ ਵਾਈਫਾਈ ਲਵਾ ਰੱਖੀ ਹੈਗੀ। ਅਤੇ ਇਹ ਉਹਨੂੰ ਸਾਰਾ ਦਿਨ ਇਹ ਪੜ੍ਹਦਾ ਰਹਿੰਦਾ ਸੀਗਾ। ਉਹਦੇ ਜਦ ਵੀ ਇਹਦਾ ਟਾਈਮ ਲੱਗਦਾ ਅਤੇ ਪੜ੍ਹੀ ਜਾਂਦਾ, ਅਤੇ ਉੱਠ ਕੇ ਜਦੋਂ ਇਹਨੂੰ ਕੰਮ ਕਹਿ ਦਿੰਦੇ, ਇਹਨੇ ਪੜ੍ਹਾਈ ਬੰਦ ਕਰਨੀ, ਉੱਠ ਕੇ ਕੰਮ ਕਰ ਲੈਣਾ। ਕੰਮ ਕਰਕੇ ਜਦੋਂ ਵੀ ਫਿਰ ਉਹਨੇ ਆ ਕੇ ਆਪਣੇ ਉਸੇ ਸੀਟ 'ਤੇ ਬਹਿ ਜਾਣਾ, ਉਵੇਂ ਪੜ੍ਹੀ ਜਾਣਾ, ਪੜ੍ਹਦਾ ਰਹਿੰਦਾ ਹੀ ਸੀ। ਅਸਲ 'ਚ ਸਾਊ ਸੁਭਾਅ ਹੈ, ਇਸ ਤਰ੍ਹਾਂ ਨਹੀਂ ਹੈਗਾ, ਬਜ਼ੁਰਗਾਂ ਦਾ ਬਹੁਤ ਖਿਆਲ ਰੱਖਦਾ, ਸਾਰਾ ਸੰਭਾਲ। ਜਿਵੇਂ ਇਹਨੂੰ ਪਤਾ ਵੀ ਮੰਮੀ ਕੰਮ ਕਰਦੀ ਹੈਗੀ, ਪੂਰਾ ਇਹਨੇ ਆਪਣਾ ਬਜ਼ੁਰਗਾਂ ਦਾ ਖਿਆਲ ਰੱਖਣਾ। ਆ ਕੇ ਆਪਣੇ ਦਾਦਾ ਦਾਦੀ ਨੂੰ ਕਹਿਣਾ, ਜਿਵੇਂ ਰਾਤ ਨੂੰ ਨਹੀਂ ਬੱਚੇ ਟੀ ਵੀ ਵਗੈਰਾ ਦੇਖਦੇ ਨੇ, ਹੋਰ ਵੀ ਲਾ ਲਓ ਆਪਦੇ ਆਪ 'ਚ ਰਹਿੰਦੇ ਨੇ, ਇਹਨੇ ਆ ਕੇ ਕਹਿਣਾ ਮੈਂ ਬੇਬੇ ਬਾਪੂ ਤੋਂ ਬਾਤਾਂ ਸੁਣਨੀਆਂ ਨੇ। ਇਹ ਉਹਨਾਂ ਤੋਂ ਬਾਤਾਂ ਸੁਣਦਾ ਕਿੰਨਾ ਕਿੰਨਾ ਚਿਰ ਉਹਨਾਂ ਦੇ ਲਵੇ ਕਹਿੰਦਾ, ਬੇਬੇ ਮੈਨੂੰ ਪੁਰਾਣੀਆਂ ਬਾਤਾਂ ਸੁਣਾਓ, ਅਤੇ ਪੁਰਾਣੀਆਂ ਬਾਤਾਂ ਉਹਨਾਂ ਤੋਂ ਸੁਣਦਾ ਰਹਿੰਦਾ। ਜਿਵੇਂ ਆਪਾਂ ਛੋਟੇ ਹੁੰਦੇ ਕਹਿੰਦੇ ਹੁੰਦੇ ਕਹਾਣੀਆਂ ਬਜ਼ੁਰਗਾਂ ਤੋਂ, ਉਹ ਬਾਤਾਂ ਇਹ ਸੁਣਦਾ ਰਹਿੰਦਾ। ਅਤੇ ਮੈਂ ਫਿਰ ਜਿਵੇਂ ਮੰਮੀ ਹੈ, ਸੱਸ ਹੈ ਮੇਰੇ, ਅਤੇ ਉਹਨਾਂ ਦਾ ਕਦੇ ਸਿਰ ਝੱਸਣ ਲੱਗ ਜਾਂਦਾ ਅਤੇ ਲਾ ਕੇ ਵਿਹਲੇ ਟਾਈਮ 'ਚ, ਅਤੇ ਉਵੇਂ ਵੀ ਇਹ ਬਹੁਤ ਸ਼ੌਂਕ ਹੈ ਇਹਨੂੰ ਇਸ ਤਰ੍ਹਾਂ ਸੇਵਾ ਕਰਨ ਦਾ। ਇਹਨੂੰ ਬਸ ਬਲੀਸਿੰਗ ਮਤਲਬ ਅਸੀਸਾਂ ਦਾ ਬੜਾ ਰਹਿੰਦਾ ਵੀ ਮੈਨੂੰ ਅਸੀਸਾਂ ਮਿਲਣ। ਬੀਹੀ ਗੁਆਂਢ 'ਚ ਵੀ ਇਹਨੇ ਕਦੇ ਕਿਸੇ ਨੂੰ ਜਵਾਬ ਨਹੀਂ ਦਿੱਤਾ ਹੈਗਾ। ਕਦੇ ਵੀ ਕੋਈ ਕੰਮ ਕਹਿ ਦਿੰਦਾ ਇਹਨੂੰ ਵੀ ਇਸ ਤਰ੍ਹਾਂ ਸਾਨੂੰ ਆਹ ਚੀਜ਼ ਲਿਆ ਦੇ, ਦੁਕਾਨ ਤੋਂ ਲਿਆ ਦੇ, ਮਾੜਾ ਜਿਹਾ ਖੇਤ ਆ ਸਾਡਾ ਆਹ ਫੜਾਇਆ। ਵੈਸੇ ਤਾਂ ਵਿਚਾਰਾ ਉੱਥੇ ਰਹਿੰਦਾ, ਜਦੋਂ ਵੀ ਆਇਆ ਹੁੰਦਾ, ਮੈਨੂੰ ਸਮਾਂ ਕਦੇ ਕਦੇ ਹੁੰਦਾ ਵੀ ਇਹਨੂੰ ਟਿਕਣਾ ਨਹੀਂ ਮਿਲਦਾ ਹੈ ਨਾ, ਵੀ ਸਾਰੇ ਵੀ ਜੇ ਕਈ ਵਾਰੀ ਇਹ ਹੁੰਦਾ ਵੀ ਕੰਮ ਮੈਂ ਕਹਿ ਤਾ, ਹੋਰ ਨੇ ਕਹਿ ਤਾ, ਉਹਨੇ ਕਹਿ ਤਾ, ਪਰ ਇਹਨੂੰ ਜਵਾਬ ਦੇਣ ਦਾ ਨਹੀਂ ਹੈ ਹੈਗਾ ਵੀ ਮੈਂ ਜਵਾਬ ਦੇਵਾਂ, ਹਰ ਟਾਈਮ ਹਾਜ਼ਰ ਜਵਾਬ ਹੈ। ਇਸ ਕਰਕੇ ਬੱਚਿਆਂ ਨੂੰ ਅਸੀਂ ਇਹੀ ਕਹਾਂਗੇ ਵੀ ਬੱਚੇ ਤੁਸੀਂ ਵੱਧ ਤੋਂ ਵੱਧ ਆਪਦੇ ਬਜ਼ੁਰਗਾਂ ਦਾ ਆਦਰ ਕਰੋ।